ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਤੁਸੀਂ ਵੇਖ ਰਹੇ ਹੋ Drishti ਚੈਨਲ। ਮੈਂ ਗੁਰਮੀਤ ਸਿੰਘ ਭੱਟੀ ਐਡਵੋਕੇਟ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਮੌਜੂਦਾ ਰਾਜਨੀਤਿਕ ਝਮੇਲਿਆਂ ਤੋਂ ਬਾਹਰ ਨਿਕਲਦੇ ਹੋਏ ਅੱਜ ਦੇ ਐਪੀਸੋਡ ਦੇ ਵਿੱਚ ਅਸੀਂ ਖੇਤਰੀ ਪਾਰਟੀਆਂ ਦੇ ਬਾਰੇ, ਖੇਤਰੀ ਪਾਰਟੀਆਂ ਦੇ ਵਿਕਾਸ, ਉਸ ਦੀ ਹੋਂਦ ਅਤੇ ਉਸ ਦੀ ਦੇਣ ਪ੍ਰਤੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਅੱਜ ਦਾ ਸਾਡਾ ਵਿਸ਼ਾ ਹੈ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਦੇ ਬਾਰੇ, ਕਿਉਂਕਿ ਜਿਹੜੀ ਮੌਜੂਦਾ ਹਾਲਾਤ ਹੈ ਉਹ ਇੰਨੀ ਬੱਤਰ ਹੋ ਚੁੱਕੀ ਹੈ ਕਿ ਸਿੱਖ ਧਰਮ ਨੂੰ, ਸਿੱਖ ਕੌਮ ਨੂੰ ਇੱਕ ਬੜੀ ਖਤਰਨਾਕ ਸਥਿਤੀ ਦੇ ਵਿੱਚ ਲਿਆ ਕੇ ਖੜ੍ਹਾ ਕਰਤਾ ਹੈ। ਆਪਸੀ ਵਿਰੋਧ ਜਿਹੜੇ ਨੇ ਉਹ ਇੰਨੇ ਕੁ ਭਾਰੂ ਹੁੰਦੇ ਜਾ ਰਹੇ ਨੇ ਕਿ ਤਕਰੀਬਨ ਸਾਰੇ ਜਿਹੜੇ ਗਰੁੱਪ ਨੇ, ਧੜੇ ਨੇ, ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਅਖਵਾਉਂਦੇ ਨੇ, ਪਰ ਆਪਣਾ ਨਾਂ ਜਾਂ ਆਪਣੇ ਸੰਸਥਾ ਦਾ ਨਾਂ ਕੋਈ ਅੰਮ੍ਰਿਤਸਰ ਲਿਖਾਈ ਫਿਰਦਾ ਹੈ, ਕੋਈ ਬਾਦਲ ਲਿਖਾਈ ਫਿਰਦਾ ਹੈ, ਕੋਈ 1920 ਲਿਖਾਈ ਫਿਰਦਾ ਹੈ, ਕੋਈ ਕੁਛ। ਇਸ ਕਰਕੇ ਇਹਨਾਂ ਸਾਰਿਆਂ ਝੰਜਟਾਂ ਦੇ ਬਾਰੇ ਵਿਚਾਰ ਕਰਨ ਲਈ ਅੱਜ ਦਾ ਐਪੀਸੋਡ ਤੁਹਾਡੀ ਸੇਵਾ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਸਭ ਤੋਂ ਪਹਿਲੀ ਵੇਖਣ ਵਾਲੀ ਚੀਜ਼ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹੋਂਦ ਆ, ਉਹ 1920 ਦੇ ਵਿੱਚ ਐਸਟੈਬਲਿਸ਼ ਹੋਈ। ਇਸ ਚਰਚਾ ਕਰਨ ਤੋਂ ਪਹਿਲਾਂ ਆਪਾਂ ਨੂੰ ਇਸ ਗੱਲ ਦੇ ਉੱਤੇ ਵਿਚਾਰ ਕਰਨਾ ਪਵੇਗਾ ਕਿ ਸਿੱਖ ਰਾਜ ਜਿਹੜਾ ਪੰਜਾਬ ਦੇ ਵਿੱਚ ਐਸਟੈਬਲਿਸ਼ ਹੋਇਆ, ਉਹਦੀ ਹੋਂਦ ਕਦੋਂ ਤੋਂ ਸ਼ੁਰੂ ਹੁੰਦੀ ਹੈ। ਵੈਸੇ ਤਾਂ ਭਗਤਾਂ ਦੀ ਬਾਣੀ, ਗੁਰੂ ਨਾਨਕ ਦੇਵ ਜੀ ਦੀ ਬਾਣੀ ਅਤੇ ਗੁਰੂ ਸਾਹਿਬਾਨ ਦੀ ਬਾਣੀ ਜਿਹੜੀ ਆ, ਉਹਦੇ ਤੇ ਵਿਚਾਰ ਕਰਨ ਤੋਂ ਇਹ ਗੱਲ ਬਿਲਕੁਲ ਸਪਸ਼ਟ ਹੋ ਜਾਂਦੀ ਹੈ ਕਿ ਹਲੀਮੀ ਰਾਜ ਤੇ ਨਿਰਮਲ ਰਾਜ ਦੀ ਸਥਾਪਨਾ ਵਾਸਤੇ ਜੱਦੋਜਹਿਦ ਜਿਹੜੀ ਆ, ਉਹ ਸ਼ੁਰੂ ਹੋ ਚੁੱਕੀ ਸੀ। ਇਹ ਬਹੁਤ ਜ਼ਰੂਰੀ ਹੁੰਦਾ ਹੈ ਕਿ ਕਿਸੇ ਸੰਸਥਾ ਨੂੰ ਐਸਟੈਬਲਿਸ਼ ਕਰਨ ਵਾਸਤੇ ਉਹਦੇ ਲਈ ਸਾਧਨ ਜੁਟਾਉਣੇ, ਪ੍ਰਚਾਰ ਕਰਨਾ, ਪ੍ਰਸਾਰ ਕਰਨਾ, ਲੋਕਾਂ ਦੇ ਵਿੱਚ ਵਿਚਰਨਾ, ਲੋਕਾਂ ਨੂੰ ਆਪਣੀ ਗੱਲ ਕਹਿਣੀ ਅਤੇ ਜਿਹੜਾ ਪਖੰਡਵਾਦ ਧਰਮ ਦੇ ਵਿੱਚ ਆਇਆ ਸੀ, ਕਿਉਂਕਿ ਕੋਈ ਧਰਮ ਮਾੜਾ ਨਹੀਂ, ਸਾਰੇ ਧਰਮਾਂ ਦੀ ਆਪਣੀ ਆਪਣੀ ਮਹੱਤਤਾ ਹੈ, ਹਰ ਬੰਦੇ ਦਾ ਆਪਣਾ ਆਪਣਾ ਵਿਸ਼ਵਾਸ ਹੈ, ਪਰ ਉਹਨਾਂ ਵਿਸ਼ਵਾਸਾਂ ਦਾ ਨਜਾਇਜ਼ ਫਾਇਦਾ ਉਠਾਉਣ ਲਈ ਜਿਹੜੀ ਪੰਡਤ, ਕਾਜੀ, ਮੁੱਲਾ ਜਮਾਤ ਸੀ, ਉਹਨੇ ਲੋਕਾਂ ਨੂੰ ਐਸੇ ਚੱਕਰਾਂ ਦੇ ਵਿੱਚ ਪਾ ਦਿੱਤਾ ਕਿ ਲੋਕੀ ਧਰਮ ਨੂੰ ਮੰਨਣ ਦੀ ਥਾਂ ਤੇ, ਪ੍ਰਮਾਤਮਾ ਨੂੰ ਮੰਨਣ ਦੀ ਥਾਂ ਤੇ, ਅਕਾਲ ਪੁਰਖ ਨੂੰ ਮੰਨਣ ਦੀ ਥਾਂ ਤੇ, ਗੁਰੂ ਪੀਰਾਂ ਨੂੰ ਮੰਨਣ ਦੀ ਥਾਂ ਤੇ ਉਹਨਾਂ ਦੇ ਝਾਂਸਿਆਂ ਦੇ ਵਿੱਚ ਆਣ ਕੇ ਉਹਨਾਂ ਦੇ ਜਿਹੜੇ ਬਣਾਏ ਹੋਏ ਰਵਾਇਤੀ ਰੀਤੀ ਰਿਵਾਜ ਸੀਗੇ, ਉਹਨਾਂ ਦੇ ਵਿੱਚ ਫਸਣਾ ਸ਼ੁਰੂ ਕਰਤਾ, ਜਿਹਦੇ ਵਿੱਚੋਂ ਭਗਤ ਕਬੀਰ ਜੀ ਦੀ ਬਾਣੀ, ਭਗਤ ਫਰੀਦ ਜੀ ਦੀ ਬਾਣੀ ਤੇ ਜਿੰਨੇ ਭਗਤ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਥਾਪਿਤ ਹੈ ਅਤੇ ਉਸ ਤੋਂ ਇਲਾਵਾ ਵੀ ਬਾਣੀਆਂ ਜਿਹੜੀਆਂ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਨਹੀਂ ਆ ਸਕੀਆਂ, ਨੇ ਐਸੇ ਪਖੰਡਵਾਦ ਦੇ ਖਿਲਾਫ ਇੱਕ ਮੁਹਿੰਮ ਸ਼ੁਰੂ ਕਰ ਦਿੱਤੀ, ਜਿਸ ਤੋਂ ਇੱਕ ਨਵੀਂ ਕਿਸਮ ਦੇ ਰਾਜ, ਹਲੀਮੀ ਰਾਜ ਜਿਹਨੂੰ ਕਿਹਾ ਜਾਂਦਾ ਹੈ, ਨਿਹਚਲ ਰਾਜ ਕਿਹਾ ਜਾਂਦਾ ਹੈ ਤੇ ਨਿਰਮਲ ਰਾਜ ਜਿਹੜਾ ਹੈ, ਉਹਦੀ ਸਥਾਪਨਾ ਵਾਸਤੇ ਪਹਿਲ ਕਦਮੀ ਸ਼ੁਰੂ ਹੋ ਗਈ। ਇਹ ਹੌਲੀ ਹੌਲੀ ਇਸ ਵਿਚਾਰ ਦਾ, ਇਸ ਤਖਤੋ ਤਾਜ ਵਾਲੀ ਜ਼ਿੰਦਗੀ ਵਾਲੇ ਪਾਸੇ ਨੂੰ ਵਧਣ ਦਾ ਜਿਹੜਾ ਇੱਕ ਤਰੀਕਾ ਸੀ, ਉਹਦੇ ਤੇ ਜਿਹੜੀਆਂ ਮੁਗਲ ਸਾਮਰਾਜ ਸੀਗੇ, ਉਹਨਾਂ ਨੂੰ ਇਹ ਗੱਲ ਚੁਭਣੀ ਸ਼ੁਰੂ ਹੋ ਗਈ ਤੇ ਜਿਹਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਸ਼ਹਾਦਤ ਹੈ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ, ਇਸੇ ਹੀ ਮਤਲਬ ਇੱਕ ਐਸਟੈਬਲਿਸ਼ਮੈਂਟ ਦੇ ਖਿਲਾਫ ਇੱਕ ਤਗੜਾ ਜਿਹਾਦ ਸੀ ਮੁਗਲਾਂ ਦਾ, ਜਿਹਦੇ ਵਿੱਚ ਉਹਨਾਂ ਨੇ ਗੁਰੂ ਅਰਜਨ ਦੇਵ ਜੀ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ, ਜਿਸ ਤੋਂ ਬਾਅਦ ਪਹਿਲੀ ਸਿੱਖ ਰਾਜ ਦੀ ਸਥਾਪਨਾ ਜਿਹੜੀ ਆ, ਉਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੀਰੀ ਤੇ ਪੀਰੀ ਦੀਆਂ ਤਲਵਾਰਾਂ ਪਹਿਨ ਕੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਥਾਪਨਾ ਕਰਕੇ ਸ਼ੁਰੂ ਕੀਤੀ। ਕਲਗੀ ਤੋੜਾ ਲਾਉਣਾ ਸ਼ੁਰੂ ਕੀਤਾ, ਫੌਜਾਂ ਰੱਖਣੀਆਂ ਸ਼ੁਰੂ ਕੀਤੀਆਂ, ਖਜ਼ਾਨੇ ਬਣਾਉਣੇ ਸ਼ੁਰੂ ਕੀਤੇ, ਲੋਕਾਂ ਨੂੰ ਆਪਣੇ ਨਾਲ ਜੋੜਨ ਲਈ ਧਾਰਮਿਕ ਤੌਰ ਤੇ, ਅਧਿਆਤਮਿਕ ਤੌਰ ਤੇ ਅਤੇ ਬਾਹੂਬਲ ਦੇ ਤੌਰ ਤੇ ਇੱਕ ਐਸਟੈਬਲਿਸ਼ ਕੀਤਾ, ਤਾਂ ਕਿ ਧਰਮ ਨੂੰ ਬਚਾਉਣ ਦੀ ਖਾਤਰ ਇਹਨਾਂ ਯੋਧਿਆਂ ਦੀ ਜਿਹੜੀ ਲੋੜ ਸੀ, ਉਹ ਬਹੁਤ ਜ਼ਰੂਰੀ ਸੀ। ਗੁਰੂ ਤੇਗ ਬਹਾਦਰ ਜੀ ਦੇ ਇਸ ਉੱਦਮ ਨੂੰ ਲੈ ਕੇ ਉਸ ਤੋਂ ਅੱਗੇ ਤੁਰਦਿਆਂ ਤੁਰਦਿਆਂ ਜਦੋਂ ਇਹ ਮਰਹਲਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਤੇ ਆਉਂਦਾ ਹੈ, ਤਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਧਰਮ ਦੀ ਰਾਖੀ ਵਾਸਤੇ ਕੀਤੀ ਹੋਈ ਸ਼ਹਾਦਤ ਜਿਹੜੀ ਆ, ਉਹ ਇੱਕ ਬੜਾ ਤਗੜਾ ਮੋੜ ਸੀਗਾ ਤਖਤ ਵਾਲੇ ਪਾਸੇ ਨੂੰ।
ਗੁਰੂ ਗੋਬਿੰਦ ਸਿੰਘ ਜੀ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ, ਖਾਲਸਾ ਪੰਥ ਦੀ ਨੀਂਹ ਰੱਖੀ ਅਤੇ ਖਾਲਸਾ ਪੰਥ ਨੂੰ ਇੱਕ ਸਿੱਖ ਰਾਜ ਦੇ ਤੌਰ ਤੇ ਐਸਟੈਬਲਿਸ਼ ਕਰਤਾ, ਜਿਹਦੇ ਵਾਸਤੇ ਉਹਨਾਂ ਨੂੰ ਬਹੁਤ ਸਾਰੀਆਂ ਜੰਗਾਂ ਲੜਨੀਆਂ ਪਈਆਂ, ਜੰਗਾਂ ਯੁੱਧਾਂ ਦੇ ਵਿੱਚ ਦੀ ਗੁਜ਼ਰਨਾ ਪਿਆ ਅਤੇ ਜਿਹੜੇ ਮੁਗਲਾਂ ਦਾ ਵਿਰੋਧ ਆ, ਉਹਨੂੰ ਸਹਾਰਨਾ ਪਿਆ, ਪਹਾੜੀ ਰਾਜਿਆਂ ਦਾ ਵਿਰੋਧ ਜਿਹੜਾ ਸਹਾਰਨਾ ਪਿਆ। ਜਿਹੜੀਆਂ ਜਿਹੜੀਆਂ ਵੀ ਐਸਟੈਬਲਿਸ਼ ਤਾਕਤਾਂ ਸੀਗੀਆਂ, ਉਹ ਇਕਜੁੱਟ ਹੋ ਕੇ ਸਿੱਖ ਧਰਮ ਦੀ ਸਥਾਪਨਾ ਤੇ ਤਖਤ ਵਾਲੇ ਪਾਸੇ ਨੂੰ ਵਧਣ ਦੇ ਉਪਰਾਲਿਆਂ ਦੇ ਖਿਲਾਫ ਡਟ ਕੇ ਖਲੋ ਗਈਆਂ। ਗੁਰੂ ਸਾਹਿਬ ਨੂੰ ਆਪਣੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇਣੀ ਪਈ, ਮਾਤਾ ਜੀ ਦੀ ਸ਼ਹਾਦਤ ਹੋਈ, ਪਰਿਵਾਰ ਵਿਛੜ ਗਿਆ। ਗੁਰੂ ਸਾਹਿਬ ਆਪ ਨੰਦੇੜ ਸਾਹਿਬ ਨੂੰ ਚਲੇ ਗਏ। ਨੰਦੇੜ ਸਾਹਿਬ ਜਾ ਕੇ ਜਿਹੜੀ ਸਭ ਤੋਂ ਵੱਡੀ ਪ੍ਰਾਪਤੀ ਜਿਹੜੀ ਆ ਗੁਰੂ ਸਾਹਿਬ ਨੇ ਇਹ ਕੀਤੀ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਜਿਹੜੀ ਕਿ ਸਰਹੰਦ ਦੇ ਵਿੱਚ ਕੀਤੀ ਗਈ ਸੀ, ਉਹਦਾ ਬਦਲਾ ਲੈਣ ਲਈ, ਉਹ ਲੋਕਾਂ ਨੂੰ ਬਦਲਾ ਲੈਣ ਦੀ ਭਾਵਨਾ ਸਿੱਖ ਦੇ ਵਿੱਚ ਤਾਂ ਹੈ ਨਹੀਂ। ਉਹਨਾਂ ਨੇ ਕੀਤੇ ਹੋਏ ਜ਼ੁਲਮਾਂ ਦੀ ਜਿਹੜੀ ਸਜ਼ਾ ਦੇਣ ਲਈ, ਉਹਨਾਂ ਨੂੰ ਇਹ ਸਮਝਾਉਣ ਲਈ ਕਿ ਸਿੱਖ ਰਾਜ ਐਸਟੈਬਲਿਸ਼ ਹੋ ਚੁੱਕਾ ਹੈ, ਲੋਕਾਂ ਦਾ ਰਾਜ ਹੈ, ਇੱਥੇ ਹਰ ਧਰਮ ਨੂੰ ਪ੍ਰਵਾਨ ਕੀਤਾ ਜਾਂਦਾ ਹੈ। ਇਹ ਦੁਨੀਆ ਦਾ ਪਹਿਲਾ ਸਿੱਖ ਰਾਜ ਸੀ ਜਿਹਦੇ ਵਿੱਚ ਹਿੰਦੂ, ਮੁਸਲਮਾਨ, ਸਿੱਖ, ਈਸਾਈ ਜਾਤ ਪਾਤ ਤੋਂ ਉੱਪਰ ਉੱਠ ਕੇ, ਨਸਲਾਂ, ਵਰਨਾਂ, ਰੰਗਾਂ ਤੋਂ ਉੱਪਰ ਉੱਠ ਕੇ ਇੱਕ ਨਵੀਂ ਲਹਿਰ ਦਾ ਹਿੱਸਾ ਬਣਨਾ ਸ਼ੁਰੂ ਹੋਏ। ਪੰਜਾਂ ਪਿਆਰਿਆਂ ਦੀ ਜੇ ਆਪਾਂ ਗਿਣਤੀ ਕਰੀਏ, ਪੰਜਾਂ ਪਿਆਰਿਆਂ ਦੇ ਬਾਰੇ ਵਿਚਾਰ ਕਰੀਏ, ਤਾਂ ਉਹ ਵੱਖਰੀਆਂ ਵੱਖਰੀਆਂ ਸਮਾਜ ਵੱਲੋਂ, ਮਨੂ ਸਿਮਰਤੀ ਵੱਲੋਂ ਐਸਟੈਬਲਿਸ਼ ਕੀਤੀਆਂ ਜਾਤਾਂ ਤੋਂ, ਵੱਖਰੇ ਵੱਖਰੇ ਲੋਕਾਂ ਦੇ ਵਿੱਚੋਂ ਉੱਠ ਕੇ ਇੱਕ ਕੌਮ ਦਾ ਕਨਸੈਪਟ ਜਿਹੜਾ ਹੈ ਉਹ ਸਾਹਮਣੇ ਆਇਆ। ਉਹਨਾਂ ਲੋਕਾਂ ਦੇ ਹੱਥ ਵਿੱਚ ਗੁਰੂ ਸਾਹਿਬ ਨੇ ਤਲਵਾਰ ਫੜਾਈ, ਜਿਨ੍ਹਾਂ ਨੇ ਕਦੀ ਤੱਕੜੀ ਨਹੀਂ ਤੋਲੀ। ਉਹਨਾਂ ਦੇ ਹੱਥ ਦੇ ਵਿੱਚ ਤਲਵਾਰ ਫੜਾਈ, ਜਿਨ੍ਹਾਂ ਨੇ ਕਦੀ ਆਪਣੇ ਹੱਥ ਦੇ ਵਿੱਚ ਛੁਰੀ ਨਹੀਂ ਫੜੀ। ਗੁਰੂ ਸਾਹਿਬ ਨੇ ਆਪਣੇ ਰਾਜ ਨੂੰ ਐਸਟੈਬਲਿਸ਼ ਕਰਨ ਵਾਸਤੇ, ਜਿਹੜਾ ਧਰਮ ਦਾ ਰਾਜ ਸੀ, ਉਹਨੂੰ ਐਸਟੈਬਲਿਸ਼ ਕਰਨ ਵਾਸਤੇ ਚਿੜੀਆਂ ਤੋਂ ਬਾਜ ਤੁੜਵਾਏ, ਫੌਜਾਂ ਨੂੰ, ਕੱਲੇ ਕੱਲੇ ਸਿੱਖ ਨੂੰ ਸਿੰਘ ਬਣਾ ਕੇ 1.25-1.25 ਲੱਖ ਦਾ ਖਿਤਾਬ ਦਿੱਤਾ ਕਿ ਕੱਲਾ ਕੱਲਾ ਸਿੱਖ ਜਿਹੜਾ ਹੈ ਉਹ 1.25-1.25 ਲੱਖ ਦੀ ਫੌਜ ਦੇ ਨਾਲ ਲੜ ਸਕਦਾ ਹੈ। ਤੇ ਉਹ ਲੜਿਆ, ਯੁੱਧ ਲੜੇ ਗਏ, ਯੁੱਧ ਜਿੱਤੇ ਗਏ।
ਪਰ ਜਿਹੜੀ ਐਸਟੈਬਲਿਸ਼ਮੈਂਟ ਸੀ, ਕੀ ਨਾਂ, ਸਿੱਖ ਕੌਮ ਦੀ, ਉਹਦੇ ਖਿਲਾਫ ਚਾਹੇ ਹਿੰਦੂ ਹੋਵੇ, ਚਾਹੇ ਮੁਸਲਮਾਨ ਹੋਵੇ, ਚਾਹੇ ਈਸਾਈ ਹੋਵੇ, ਚਾਹੇ ਕੋਈ ਵੀ ਐਸਟੈਬਲਿਸ਼ ਧਰਮ ਸੀ, ਉਹਨੇ ਮਦਦ ਨਹੀਂ ਕੀਤੀ, ਸਗੋਂ ਮੁਖਾਲਫਤ ਕੀਤੀ। ਮੁਸਲਮਾਨਾਂ ਦੇ ਵਿੱਚ ਬਹੁਤ ਸਾਰੇ ਚੰਗੇ ਵਿਅਕਤੀ ਸੀਗੇ ਜਿਹੜੇ ਗੁਰੂ ਸਾਹਿਬ ਦੀਆਂ ਭਾਵਨਾਵਾਂ ਨੂੰ ਸਮਝਦੇ ਸੀ। ਹਿੰਦੂਆਂ ਦੇ ਵਿੱਚ ਵੀ ਸੀਗੇ, ਈਸਾਈਆਂ ਦੇ ਵਿੱਚ ਵੀ ਸੀਗੇ, ਦੂਸਰਿਆਂ ਧਰਮਾਂ ਦੇ ਵਿੱਚ ਵੀ ਸੀਗੇ, ਜਿਨ੍ਹਾਂ ਨੂੰ ਇਸ ਗੱਲ ਦਾ ਪਤਾ ਸੀ ਕਿ ਜੇ ਹਲੀਮੀ ਰਾਜ, ਨਿਰਮਲ ਰਾਜ, ਨਿਹਚਲ ਰਾਜ ਐਸਟੈਬਲਿਸ਼ ਹੋ ਜਾਂਦਾ ਹੈ, ਤਾਂ ਉਹਦੇ ਵਿੱਚ ਹਰ ਬੰਦੇ ਦੀ ਸੁਰੱਖਿਆ ਜਿਹੜੀ ਆ ਉਹ ਯਕੀਨੀ ਹੋਏਗੀ। ਹਰ ਬੰਦੇ ਨੂੰ ਜਿਹੜੇ ਸਹੂਲਤਾਂ ਨੇ, ਜਿਊਣ ਦੀਆਂ ਸਹੂਲਤਾਂ ਜਿਹੜੀਆਂ ਨੇ, ਉਹ ਪੂਰੀਆਂ ਮੁਹੱਈਆ ਹੋਣਗੀਆਂ। ਇਸ ਕਦਮ ਨੂੰ ਅੱਗੇ ਚੱਲਦੇ ਚੱਲਦੇ ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਨੰਦੇੜ ਸਾਹਿਬ ਅੱਪੜਦੇ ਨੇ, ਤਾਂ ਉੱਥੇ 1708 ਦੇ ਵਿੱਚ ਗੁਰੂ ਸਾਹਿਬ ਨੂੰ ਬੰਦਾ ਸਿੰਘ ਬੈਰਾਗੀ ਨਾਂ ਦੇ ਤਪਸਵੀ ਨਾਲ ਮੁਲਾਕਾਤ ਹੁੰਦੀ ਹੈ। ਉਹਦਾ ਇੱਕ ਵੱਖਰਾ ਐਪੀਸੋਡ ਹੈ, ਜਿਹਦੇ ਵਿੱਚ ਉਹ ਕਿਵੇਂ ਆਪਣੀਆਂ ਤਾਕਤਾਂ ਦਾ ਇਸਤੇਮਾਲ ਕਰਦਾ ਸੀ। ਗੁਰੂ ਸਾਹਿਬ ਨੇ ਉਹਨਾਂ ਨੂੰ ਦੱਸਿਆ ਕਿ ਜੇ ਤੂੰ ਬੈਰਾਗੀ ਹੈ, ਤਪਸਵੀ ਹੈ, ਤੇ ਬੰਦਾ ਬਣ। ਉਹਨੂੰ ਫਿਰ ਬੰਦਾ ਬਹਾਦਰ ਦਾ ਖਿਤਾਬ ਦੇ ਕੇ ਪੰਜਾਬ ਵਿੱਚ ਭੇਜਿਆ। ਪੰਜਾਬ ਵਿੱਚ ਸਭ ਤੋਂ ਪਹਿਲਾ ਐਸਟੈਬਲਿਸ਼ ਸਿੱਖੀ ਰਾਜ ਜਿਹੜਾ ਹੈ ਧਰਤੀ ਦੇ ਉੱਤੇ, ਉਹ ਬੰਦਾ ਸਿੰਘ ਬਹਾਦਰ ਨੇ ਐਸਟੈਬਲਿਸ਼ ਕਰਤਾ, ਜਿਸ ਦੀ ਰਾਜਧਾਨੀ ਲੋਹਗੜ੍ਹ ਸੀ, ਜਿੱਥੋਂ ਉਹ ਆਪਰੇਟ ਕਰਦਾ ਸੀ। ਇਹਦੀਆਂ ਹੱਦਾਂ ਜਿਹੜੀਆਂ ਨੇ ਬਹੁਤ ਦੂਰ ਤੱਕ ਫੈਲੀਆਂ ਹੋਈਆਂ ਸਨ ਤੇ ਬੰਦਾ ਸਿੰਘ ਬਹਾਦਰ ਦੀ ਬਹਾਦਰੀ ਤੋਂ ਤੇ ਸਿੱਖਾਂ ਦੀ ਬਹਾਦਰੀ ਤੋਂ ਜਿਹੜੇ ਦੂਸਰੇ ਦੁਸ਼ਮਣ ਮੁਗਲ ਲੋਕ ਸੀਗੇ ਜਾਂ ਜਿਹੜੇ ਵਿਰੋਧ ਕਰਨ ਵਾਲੇ ਲੋਕ ਸੀ, ਉਹ ਭੈ ਖਾਂਦੇ ਸੀ। ਸਰਹੰਦ ਦੇ ਵਿੱਚ ਇੱਕ ਲਾਈਨ ਆਉਂਦੀ ਹੈ ਕਿ ਇੱਟ ਨਾਲ ਇੱਟ ਖੜਕਾਤੀ, ਸਰਹੰਦ ਨੂੰ ਮਲੀਆਮੇਟ ਕੀਤਾ, ਉਹਦੇ ਤੇ ਕਬਜ਼ਾ ਕੀਤਾ। ਸਿੱਖ ਰਾਜ ਦੀ ਜਿਹੜੀ ਸਭ ਤੋਂ ਪਹਿਲੀ ਪ੍ਰਾਪਤੀ ਇਹ ਸੀ ਕਿ ਬੰਦਾ ਸਿੰਘ ਬਹਾਦਰ ਨੇ ਉਹਨਾਂ ਲੋਕਾਂ ਨੂੰ ਜ਼ਮੀਨਾਂ ਦੇ ਹੱਕ ਦਵਾਏ, ਜਿਹੜੇ ਸਦੀਆਂ ਤੋਂ ਮੁਜ਼ਾਰੇ ਦੀ ਜ਼ਿੰਦਗੀ ਬਤੀਤ ਕਰ ਰਹੇ ਸਨ ਤੇ ਨਵਾਬਾਂ ਨੂੰ, ਠਾਕਰਾਂ ਨੂੰ ਤੇ ਜਿਹੜੇ ਬਾਦਸ਼ਾਹ ਸੀਗੇ ਉਹਨਾਂ ਨੂੰ ਜਜ਼ੀਏ ਦੇ ਤੌਰ ਤੇ ਆਪਣੀ ਫਸਲ ਦਾ ਵੱਡਾ ਹਿੱਸਾ ਜਿਹੜਾ ਦਿੰਦੇ ਸੀ। ਅੱਜ ਜੇ ਕਿਸਾਨ ਬੜੀ ਅਣਖ ਦੀ ਜ਼ਿੰਦਗੀ ਜੀ ਰਿਹਾ ਹੈ, ਤਾਂ ਉਸ ਦੇ ਵਿੱਚ ਸਭ ਤੋਂ ਜ਼ਿਆਦਾ ਮਹੱਤਵਪੂਰਨ ਰੋਲ ਜਿਹੜਾ ਹੈ, ਉਹ ਬੰਦਾ ਸਿੰਘ ਬਹਾਦਰ ਦਾ ਰਿਹਾ ਹੈ ਤੇ ਸਿੱਖ ਰਾਜ ਦਾ ਰਿਹਾ ਹੈ। ਅੱਜ ਦੇ ਕਿਸਾਨ ਨੂੰ, ਅੱਜ ਦੇ ਜ਼ਿਮੀਂਦਾਰ ਨੂੰ, ਅੱਜ ਦੇ ਮਿਹਨਤਕਸ਼ ਨੂੰ ਬੰਦਾ ਸਿੰਘ ਬਹਾਦਰ ਦਾ ਤੇ ਸਿੱਖ ਰਾਜ ਦਾ ਅਹਿਸਾਨਮੰਦ ਹੋਣਾ ਚਾਹੀਦਾ ਹੈ। ਦੂਸਰੇ ਪਾਸੇ ਬੰਦਾ ਸਿੰਘ ਬਹਾਦਰ ਤੋਂ ਬਾਅਦ ਮਿਸਲਾਂ ਦਾ ਦੌਰ ਆਇਆ। 12 ਮਿਸਲਾਂ ਐਸਟੈਬਲਿਸ਼ ਹੋਈਆਂ, ਵੱਖਰੇ ਵੱਖਰੇ ਇਲਾਕੇ ਜਿਹੜੇ ਆ ਉਹਨਾਂ ਨੇ ਆਪਣੇ ਚੁਣ ਲਏ, ਜਿੱਥੋਂ ਆਣ ਕੇ ਸਿੱਖੀ ਦੇ ਵਿੱਚ ਇੱਕ ਦਰਾੜ ਪੈਣੀ ਸ਼ੁਰੂ ਹੋ ਗਈ। ਹੋ ਸਕਦਾ ਇਹ ਵਾਦ ਵਿਵਾਦ ਦਾ ਵਿਸ਼ਾ ਹੋਵੇ। ਵੱਖਰੀਆਂ ਵੱਖਰੀਆਂ ਮਿਸਲਾਂ ਨੇ ਆਪਣੇ ਆਪ ਨੂੰ ਬਾਦਸ਼ਾਹ ਐਸਟੈਬਲਿਸ਼ ਕਰਨ ਦੀ ਕੋਸ਼ਿਸ਼ ਕੀਤੀ। ਇੱਕ ਦੂਸਰੇ ਦੇ ਨਾਲ, ਮੁਗਲਾਂ ਨਾਲ ਤੇ ਯੁੱਧ ਲੜਦੇ ਸੀ, ਹਿੰਦੂਆਂ ਨਾਲ ਵੀ ਯੁੱਧ ਲੜ ਰਹੇ ਸੀ, ਪਰ ਦੂਸਰੇ ਪਾਸੇ ਇਹਨਾਂ ਦਾ ਆਪਸੀ ਜਿਹੜਾ ਟਕਰਾਅ ਸੀ, ਉਹ ਉੱਭਰ ਕੇ ਸਾਹਮਣੇ ਆਉਣ ਲੱਗ ਪਿਆ, ਜਿਹਦੇ ਕਰਕੇ ਮੁੜ ਕੇ ਬਾਅਦ ਦੇ ਵਿੱਚ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ ਹੈ, ਮਹਾਰਾਜਾ ਰਣਜੀਤ ਸਿੰਘ ਨੇ ਇਹਨਾਂ ਸਾਰੀਆਂ ਮਿਸਲਾਂ ਨੂੰ ਆਪਣੇ ਇੱਕ ਝੰਡੇ ਥੱਲੇ ਲਿਆ ਕੇ ਸਿੱਖ ਰਾਜ ਕਾਇਮ ਕੀਤਾ। ਅਜਿਹੀਆਂ ਸਥਿਤੀਆਂ ਦੇ ਵਿੱਚ ਦੀ ਗੁਜ਼ਰਨ ਦੇ ਬਾਅਦ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਆ, ਉਹ ਇੱਕ ਮਹੱਤਵਪੂਰਨ ਦੌਰ ਸੀਗਾ, ਜੇ ਕਿ ਏਸ਼ੀਆ ਦੇ ਖੇਤਰ ਦੇ ਵਿੱਚ ਸਭ ਤੋਂ ਅਮੀਰ, ਸਭ ਤੋਂ ਸਿੱਖਿਅਕ, ਸਭ ਤੋਂ ਸਿਹਤਮੰਦ, ਸਭ ਤੋਂ ਉਦਾਰਵਾਦੀ, ਹਰ ਧਰਮ ਨੂੰ ਸਨਮਾਨ ਦੇਣ ਵਾਲਾ, ਹਰ ਵਿਸ਼ਵਾਸ ਨੂੰ ਸਨਮਾਨ ਦੇਣ ਵਾਲਾ, ਇੱਥੋਂ ਤੱਕ ਕਿ ਗਰੀਬ ਗੁਰਬੇ ਦੀ ਮਦਦ ਕਰਨ ਵਾਲਾ ਰਾਜ ਧਰਤੀ ਉੱਤੇ ਜੇ ਕੋਈ ਐਸਟੈਬਲਿਸ਼ ਹੋਇਆ ਤਾਂ ਉਹ ਸਿੱਖ ਰਾਜ ਸੀ। ਐਸੀ ਸਥਿਤੀ ਦੇ ਵਿੱਚ ਜਦੋਂ ਅੱਜ ਦੀ ਡੇਟ ਦੇ ਵਿੱਚ ਜਿਹੜੀ ਹੈਗੀ ਆ ਆਪਣੀ ਗੁਰਦੁਆਰਾ ਸੇਵਕ ਦਲ ਜਾਂ ਅੱਜ ਦਾ ਅਕਾਲੀ ਦਲ ਜਿਹੜਾ ਐਸਟੈਬਲਿਸ਼ ਹੋਇਆ, ਤਾਂ ਉਸ ਤੋਂ ਬਾਅਦ ਉਹਨਾਂ ਨੇ ਉਹ ਲਾਈਨਾਂ ਜਿਹੜੀਆਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਾਲੀਆਂ, ਲੋਕਾਂ ਪ੍ਰਤੀ, ਕਿਸਾਨਾਂ ਪ੍ਰਤੀ, ਮਜ਼ਦੂਰਾਂ ਪ੍ਰਤੀ ਨਹੀਂ ਅਪਣਾਈਆਂ। ਅਗਰ ਅਪਣਾਈਆਂ ਹੁੰਦੀਆਂ ਤੇ ਅੱਜ ਵਾਲੀ ਜਿਹੜੀ ਸਥਿਤੀ ਆ, ਉਹ ਸਾਨੂੰ ਉਸ ਭੋਗਣੀ ਨਾ ਪੈਂਦੀ। ਇੱਕ ਦੇਸ਼ ਦੇ ਉੱਤੇ ਰਾਜ ਕਰਨ ਵਾਲੇ ਲੋਕ ਅੱਜ ਆਪਣੇ ਆਪ ਨੂੰ ਇੱਕ ਇੱਕ ਸੀਟ ਮੰਗਣ ਵਾਸਤੇ ਸਾਨੂੰ ਸਮਝੌਤੇ ਕਰਨੇ ਪੈ ਰਹੇ ਨੇ, ਗਲਤ ਸਮਝੌਤੇ ਕਰਨੇ ਪੈ ਰਹੇ ਨੇ, ਉਹਨਾਂ ਤਾਕਤਾਂ ਨਾਲ ਸਮਝੌਤੇ ਕਰਨੇ ਪੈ ਰਹੇ ਨੇ ਜਿਨ੍ਹਾਂ ਨੇ ਬਹੁਤ ਸਾਰੀਆਂ ਤਾਕਤਵਰ ਜਥੇਬੰਦੀਆਂ ਨੂੰ ਖਾ ਲਿਆ ਹੈ, ਸਿਆਸੀ ਪਾਰਟੀਆਂ ਨੂੰ ਖਾ ਲਿਆ ਹੈ।
ਪੰਜਾਬ ਦੇ ਵਿੱਚ ਖਾਲਸਾ ਪੰਥ ਦੀ, ਸਮੁੱਚੇ ਪੰਜਾਬੀਆਂ ਦੀ ਇੱਕ ਖੇਤਰੀ ਪਾਰਟੀ ਦੇ ਤੌਰ ਤੇ ਉੱਭਰ ਕੇ ਆਇਆ ਅਕਾਲੀ ਦਲ ਜਦੋਂ ਖੇਰੂ ਖੇਰੂ ਹੋਣਾ ਸ਼ੁਰੂ ਹੋ ਗਿਆ, ਤਾਂ ਲੋਕਾਂ ਨੂੰ ਆਸ ਟੁੱਟਣੀ ਸ਼ੁਰੂ ਹੋ ਗਈ। ਸਿੱਖੀ ਰਾਜ ਦੇ ਵਿੱਚ ਲੁੱਟ ਖਸੁੱਟ ਦਾ, ਘਪਲਿਆਂ ਦਾ, ਪਰਿਵਾਰਵਾਦ ਦਾ ਇੱਕ ਐਸਾ ਦੌਰ ਚੱਲਿਆ, ਜਿਹਦੇ ਵਿੱਚ ਆਣ ਕੇ ਉਹਨੇ ਸਾਰੀ ਦੀ ਸਾਰੀ ਜਿਹੜੀ ਸੋਚ ਸੀ, ਮਰਿਆਦਾ ਸੀ ਗੁਰੂ ਸਾਹਿਬ ਦੀ, ਗੁਰੂ ਨਾਨਕ ਦੀ ਬਾਣੀ, ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਸਿਧਾਂਤ ਸੀਗੇ, ਉਹਨਾਂ ਨੂੰ ਇੱਕ ਪਾਸੇ ਕਰਕੇ ਰੱਖ ਦਿੱਤਾ। ਅੱਜ ਦੇ ਦਿਨਾਂ ਦੇ ਵਿੱਚ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਹਰ ਦੇਸ਼ ਦੇ ਵਿੱਚ, ਦੁਨੀਆ ਦੇ ਹਰ ਦੇਸ਼ ਦੇ ਵਿੱਚ ਸਿੱਖ ਕੌਮ ਦਾ ਪਰਚਮ ਜਿਹੜਾ ਲਹਿਰਾ ਰਿਹਾ ਹੈ। ਇੱਥੋਂ ਤੱਕ ਕਿ ਬਹੁਤ ਸਾਰੇ ਦੇਸ਼ਾਂ ਦੇ ਰਾਜਨੀਤਿਕ ਫੈਸਲੇ ਜਿਹੜੇ ਨੇ, ਉਹ ਸਿੱਖ ਕਰ ਰਹੇ ਨੇ। ਪਰ ਬਦਕਿਸਮਤੀ ਦੀ ਗੱਲ ਹੈ ਕਿ ਇੱਕ ਛੋਟਾ ਜਿਹਾ ਰਾਜ ਪੰਜਾਬ ਆਪਣੀ ਸਾਰੀ ਹੋਂਦ ਗਵਾਉਣ ਦੇ ਬਾਵਜੂਦ ਵੀ ਇਹ ਗੱਲ ਨਹੀਂ ਸਮਝ ਸਕਿਆ ਕਿ ਅਸੀਂ ਪੰਜਾਬ ਦੇ ਵਿੱਚ ਆਪਣੀ ਐਸਟੈਬਲਿਸ਼ਮੈਂਟ ਜਿਹੜੀ ਆ ਕਰ ਸਕੀਏ। ਬੜੀ ਸ਼ਰਮ ਵਾਲੀ ਤੇ ਬੇਹੂਦਾ ਹਰਕਤ ਹੈ ਕਿ ਸਾਨੂੰ ਇਸ ਗੱਲ ਦਾ ਅਹਿਸਾਸ ਹੀ ਨਹੀਂ ਕਿ ਜਿਹੜੇ ਬਾਹਰ ਦੇ ਦੇਸ਼ਾਂ ਦੇ ਵਿੱਚ ਸਨਮਾਨ ਲੈਣ ਵਾਲੇ ਸਾਡੇ ਵਪਾਰੀ, ਕਾਰੋਬਾਰੀ, ਪੜ੍ਹਨ ਵਾਲੇ, ਇੰਜੀਨੀਅਰਸ, ਵਕੀਲ, ਡਾਕਟਰਸ ਜਿਹੜੇ ਨੇ, ਹੈਂ, ਈਵਨ ਇੱਥੋਂ ਤੱਕ ਕਿ ਜਿਹੜੇ ਸਾਡੇ ਇੱਥੋਂ ਦੇ IAS ਅਫਸਰ ਜਿਹੜੇ ਇੱਥੋਂ ਦਾ ਭ੍ਰਿਸ਼ਟਾਚਾਰ ਕਰਕੇ ਬਾਹਰ ਦੇ ਦੇਸ਼ਾਂ ਦੇ ਵਿੱਚ ਐਸਟੈਬਲਿਸ਼ ਹੋ ਰਹੇ ਨੇ, ਉਹ ਉਹਨਾਂ ਦੇਸ਼ਾਂ ਦੀ ਤਾਰੀਫ ਕਰ ਰਹੇ ਨੇ। ਇਸ ਗੱਲ ਵਿੱਚ ਕੋਈ ਦੂਜੀ ਰਾਏ ਨਹੀਂ ਕਿ ਬਾਹਰ ਦੇ ਦੇਸ਼ਾਂ ਦੇ ਵਿੱਚ ਵਸੇ ਹੋਏ ਬਹੁਤ ਸਾਰੇ ਸਿੱਖ ਜਿਹੜੇ ਨੇ, ਉਹ ਬਾਣੇ ਤੋਂ, ਬਾਣੀ ਤੋਂ ਤੇ ਪਹਿਰਾਵੇ ਤੋਂ, ਕੇਸਾਂ ਤੋਂ ਵਾਂਝੇ ਹੁੰਦੇ ਜਾ ਰਹੇ ਨੇ। ਸੇਵਾ ਭਾਵਨਾ ਬਹੁਤ ਹੈ। ਜਿੱਥੇ ਵੀ ਕਿਤੇ ਦੁਨੀਆ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਆ, ਉੱਥੇ ਜਾ ਕੇ ਸੇਵਾ ਕਰਨ ਲਈ ਤਿਆਰ ਨੇ, ਪਰ ਆਪਣੇ ਸਰੂਪ ਨੂੰ ਬਚਾਉਣ ਲਈ ਅਜੇ ਤੱਕ ਕੋਈ ਉੱਥੇ ਉਪਰਾਲਾ ਨਹੀਂ ਹੋ ਰਿਹਾ। ਗੁਰਦੁਆਰੇ ਹੈਗੇ ਨੇ, ਕੁਛ ਕੋਸ਼ਿਸ਼ ਕਰ ਰਹੇ ਨੇ, ਪਰ ਨੌਜਵਾਨਾਂ ਦੇ ਵਿੱਚ ਇਹ ਭਾਵਨਾ ਨਹੀਂ ਭਰੀ ਜਾ ਸਕੀ ਕਿ ਉਹਨਾਂ ਨੂੰ ਆਪਣੇ ਪਹਿਰਾਵੇ ਪ੍ਰਤੀ, ਆਪਣੀ ਦਿੱਖ ਪ੍ਰਤੀ ਸਿੱਖ ਲੱਗਣਾ ਬਹੁਤ ਜ਼ਰੂਰੀ ਹੈ। ਜੇ ਬਾਹਰ ਦੇ ਦੇਸ਼ਾਂ ਦੇ ਵਿੱਚ ਇਹ ਸਿੱਖ ਜਿੰਨੀ ਗਿਣਤੀ ਦੇ ਵਿੱਚ ਜਾ ਕੇ ਐਸਟੈਬਲਿਸ਼ ਹੋ ਗਏ ਨੇ, ਤਕਰੀਬਨ ਹਰ ਦੇਸ਼ ਦੇ ਵਿੱਚ ਗੁਰਦੁਆਰਾ ਸਾਹਿਬ ਐਸਟੈਬਲਿਸ਼ ਹੋ ਚੁੱਕਾ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ, ਉੱਥੇ ਲੰਗਰ ਲੱਗਦੇ ਨੇ, ਸੇਵਾ ਹੁੰਦੀ ਹੈ, ਕੀਰਤਨ ਹੁੰਦਾ ਹੈ, ਕਥਾ ਹੁੰਦੀ ਹੈ।
ਅਜਿਹਾ ਸਾਰਾ ਹਾਲਾਤ ਹੋਣ ਦੇ ਬਾਵਜੂਦ ਪੰਜਾਬ ਦੇ ਲੋਕ ਉਹਨਾਂ ਲੋਕਾਂ ਤੋਂ, ਪੰਜਾਬ ਦੇ ਕੀਰਤਨੀਏ, ਰਾਗੀ, ਦੂਜੇ ਤੀਜੇ ਜਿੰਨੇ ਵੀ ਨੇ, ਉੱਧਰ ਜਾ ਕੇ ਉੱਥੋਂ ਕਮਾਈਆਂ ਕਰ ਰਹੇ ਨੇ। ਇੱਥੋਂ ਤੱਕ ਕਿ ਜਿੰਨੇ ਵੀ ਰਾਜਨੀਤਿਕ ਨੇ, ਬਿਊਰੋਕਰੇਟਸ ਨੇ ਜਾਂ ਅਫਸਰਸ਼ਾਹੀ ਜਾਂ ਪ੍ਰਸ਼ਾਸਨਿਕ ਅਧਿਕਾਰੀ ਨੇ, ਉਹਨਾਂ ਨੇ ਆਪਣੇ ਜਿਹੜੇ ਖਾਤੇ ਨੇ ਉਹ ਬਾਹਰ ਦੇ ਦੇਸ਼ਾਂ ਦੇ ਵਿੱਚ, ਕਾਰੋਬਾਰ ਬਾਹਰ ਦੇ ਦੇਸ਼ਾਂ ਵਿੱਚ, ਪਰਿਵਾਰ ਬਾਹਰ ਦੇ ਦੇਸ਼ਾਂ ਵਿੱਚ ਸੈੱਟ ਕੀਤੇ ਨੇ। ਲੱਗਦਾ ਹੈ ਕਿ ਪੰਜਾਬ ਨੂੰ ਇਹ ਸਾਰੇ ਲੋਕ ਤਿਲਾਂਜਲੀ ਦੇ ਰਹੇ ਨੇ। ਇਸੇ ਕਰਕੇ ਹੀ ਅਕਾਲੀ ਦਲ ਜਿਹੜਾ ਹੈ, ਅਕਾਲੀ ਦਲ, ਮੈਂ ਕਿਸੇ ਇੱਕ ਵਿੰਗ ਨੂੰ ਅਕਾਲੀ ਦਲ ਨਹੀਂ ਕਹਿੰਦਾ, ਸਮੁੱਚੀ ਕੌਮ ਅਕਾਲੀ ਦਲ ਹੈ। ਤੇ ਇਸ ਤੋਂ ਵੀ ਇਲਾਵਾ ਜਿਹੜੀ ਸਭ ਤੋਂ ਖਤਰਨਾਕ ਸਥਿਤੀ ਅੱਜ ਦੀ ਤਰੀਕ ਦੇ ਵਿੱਚ ਸਾਹਮਣੇ ਆ ਰਹੀ ਹੈ, ਉਹ ਹੈ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਦਾ ਚੁੱਪ ਵੱਟ ਜਾਣਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੈਂ ਪੂਰੇ ਸਨਮਾਨ ਨਾਲ Drishti ਚੈਨਲ ਤੋਂ ਇਹ ਅਪੀਲ ਕਰਦਾ ਹਾਂ ਕਿ ਅਕਾਲੀ ਫੂਲਾ ਸਿੰਘ ਵਾਲੀ ਸੋਚ ਅਪਣਾਓ, ਹੁਕਮ ਕਰਨ ਦੀ ਜਾਚ ਸਿੱਖੋ। ਇਹਨਾਂ ਸਾਰੀਆਂ ਜਥੇਬੰਦੀਆਂ ਨੂੰ ਇੱਕ ਝੰਡੇ ਥੱਲੇ ਲਿਆਓ। ਜਿਹੜਾ ਇਸ ਝੰਡੇ ਥੱਲੇ ਨਹੀਂ ਆਉਂਦਾ, ਉਹਨੂੰ ਸਿੱਖੀ ਤੋਂ ਭਾਵੇਂ ਖਾਰਜ ਕਰ ਦਿਓ, ਕੋਈ ਪ੍ਰੋਬਲਮ ਨਹੀਂ, ਪਰ ਹੁਕਮ ਅਕਾਲ ਤਖਤ ਦਾ, ਸਿਧਾਂਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲਾਗੂ ਹੋਣੇ ਚਾਹੀਦੇ ਨੇ ਰਾਜਨੀਤੀ ਦੇ ਵਿੱਚ। ਰਾਜਨੀਤੀ ਸਿਰਫ ਇਸ ਕਰਕੇ ਆਈ ਸੀ ਕਿ ਅਸੀਂ ਧਰਮ ਨੂੰ ਬਚਾ ਸਕੀਏ, ਤੇ ਜੇ ਰਾਜਨੀਤੀ ਦੇ ਵਿੱਚ ਗੰਦ ਪੈ ਗਿਆ, ਵੱਖਰੇ ਵੱਖਰੇ ਟੋਲੇ ਬਣ ਗਏ ਨੇ, ਹਰ ਬੰਦਾ ਗੋਲਕ ਵੱਲ ਧਿਆਨ ਆ। ਅਗਰ ਅੱਜ ਦੀ ਡੇਟ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਕੋਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੁੱਸ ਜਾਂਦੀ ਆ, ਤਾਂ ਉਹਦੇ ਪੱਲੇ ਰੋਟੀ ਖਾਣ ਜੋਗੇ ਪੈਸੇ ਨਹੀਂ ਨਿਕਲਣੇ, ਜਿੰਨਾ ਮਰਜ਼ੀ ਬਾਦਸ਼ਾਹ ਬਣਿਆ ਫਿਰੇ। ਗੁਰਦੁਆਰਿਆਂ ਦੀਆਂ ਗੋਲਕਾਂ ਖਾ ਲਈਆਂ, ਜਾਇਦਾਦਾਂ ਖਾ ਲਈਆਂ, ਕੀ ਕਰ ਰਹੇ ਨੇ? ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਆਪਾਂ ਬੇਨਤੀ ਹੈ, ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਅਕਾਲੀ ਫੂਲਾ ਸਿੰਘ ਵਾਲੀ ਰੂਹ ਲੈ ਆਓ। ਜੇ ਨਾ ਲਿਆਂਦੀ ਤੇ ਇਸ ਕੌਮ ਨੂੰ ਸੰਭਾਲਣ ਵਾਲਾ ਕੋਈ ਵੀ ਨਹੀਂ ਬਚੇਗਾ। ਤੁਸੀਂ ਸਿਰਫ ਕੁਝ ਵਿਅਕਤੀਆਂ ਦੀ ਪਰਵਰਿਸ਼ ਕਰਨ ਦੀ ਖਾਤਰ ਗੁੱਟਬੰਦੀਆਂ ਵਧਾ ਰਹੇ ਜੇ, ਇਹਨਾਂ ਨੂੰ ਘਟਾਉਣ ਦੀ ਕੋਸ਼ਿਸ਼ ਕਰੋ। ਕਿਸੇ ਇੱਕ ਧਿਰ ਨੂੰ ਸਹਿਯੋਗ ਦੇਣ ਦੀ ਲੋੜ ਨਹੀਂ। ਜਿਹੜਾ ਜਿਹੜਾ ਅਕਾਲ ਤਖਤ ਦੇ ਹੁਕਮ ਨੂੰ ਨਹੀਂ ਮੰਨਦਾ, ਉਹਨੂੰ ਕੌਮ ਦੇ ਵਿੱਚੋਂ ਖਾਰਜ ਕੀਤਾ ਜਾ ਸਕਦਾ ਹੈ। ਅੱਜ ਦੇ ਐਪੀਸੋਡ ਵਿੱਚ ਇੰਨਾ ਹੀ। ਅਗਲੇ ਐਪੀਸੋਡ ਦੇ ਵਿੱਚ ਫਿਰ ਇਸੇ ਨੂੰ ਕੰਟੀਨਿਊ ਰੱਖਾਂਗੇ, ਸਿੱਖ ਰਾਜ ਦੇ ਬਾਰੇ ਗੱਲ ਕਰਾਂਗੇ।
ਦੋ, ਤਿੰਨ, ਚਾਰ ਜਿਹੜੇ ਐਪੀਸੋਡ ਨੇ, ਇਸ ਐਪੀਸੋਡ ਦੇ ਵਿੱਚ ਆਉਣ, ਇਸ ਮੁੱਦੇ ਦੇ ਉੱਤੇ ਆਉਣਗੇ। ਸਾਰਿਆਂ ਨੂੰ ਅਪੀਲ ਹੈ ਕਿ ਮਤਲਬ ਇਹਨੂੰ ਲਾਈਕ ਕਰੋ, ਸਬਸਕ੍ਰਾਈਬ ਕਰ ਛੱਡੋ, ਕਮੈਂਟਸ ਕਰੋ, ਤਾਂ ਕਿ ਆਪਾਂ ਆਪਣੇ ਪੰਜਾਬ ਦੀ ਰਾਜਨੀਤਿਕ ਸਥਿਤੀ ਤੇ ਧਾਰਮਿਕ ਸਥਿਤੀ ਜਿਹੜੀ ਹਾਸ਼ੀਏ ਤੇ ਤੁਰੀ ਜਾ ਰਹੀ ਹੈ, ਉਹਨੂੰ ਬਚਾਉਣ ਲਈ ਯਤਨਸ਼ੀਲ ਹੋ ਸਕੀਏ, ਹਲੀਮੀ ਰਾਜ ਕਾਇਮ ਕਰ ਸਕੀਏ, ਨਿਹਚਲ ਰਾਜ ਕਾਇਮ ਕਰ ਸਕੀਏ, ਜਿੱਥੇ ਹਰ ਵਿਅਕਤੀ ਨੂੰ, ਚਾਹੇ ਉਹ ਕਿਸੇ ਵੀ ਧਰਮ, ਜਾਤ, ਰੰਗ, ਭੇਦ ਦਾ ਹੋਵੇ, ਉਹਨੂੰ ਇੱਥੇ ਇਨਸਾਨ ਵਾਲਾ ਮਾਣ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।